ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਯਾਤਰਾ ਚੱਲੀ ਸੀ ਆਪਣੀ ਸ਼੍ਰੀ ਅਨੰਦਪੁਰ ਸਾਹਿਬ ਤੇ ਰਾਤ ਦਾ ਸਟੇ ਸੀ ਆਪਣਾ ਫਤਿਹਗੜ੍ਹ ਸਾਹਿਬ ਸਰਹੰਦ। ਤੇ ਇਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਆਪਾਂ ਰਾਤ ਰੁਕੇ ਹੋਏ ਸੀ ਡੇਰਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੇ ਕਾਰ ਸੇਵਾ ਵਾਲਿਆਂ ਕੋਲ। ਉੱਥੋਂ ਇਸ਼ਨਾਨ ਪਾਣੀ ਕਰਕੇ ਅੰਮ੍ਰਿਤ ਵੇਲੇ ਤੇ ਅੰਮ੍ਰਿਤ ਵੇਲੇ ਨਜ਼ਦੀਕ ਗੁਰਦੁਆਰਾ ਸੀ ਗੁਰਦੁਆਰਾ ਬਿਭਾਨਗੜ੍ਹ ਸਾਹਿਬ, ਉੱਥੇ ਦਰਸ਼ਨ ਦੀਦਾਰ ਕਰਕੇ ਤੇ ਹੁਣ ਆਪਾਂ ਚੱਲੇ ਆ ਠੰਡਾ ਬੁਰਜ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਸਥਾਨਾਂ ਤੇ, ਤੇ ਕਰਵਾਉਂਦੇ ਆ ਤੁਹਾਨੂੰ ਵੀ ਦਰਸ਼ਨ। ਬਣੇ ਰਹੋ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਡੇਰਾ ਦਿੱਲੀ ਵਾਲੇ ਬਾਬਿਆਂ ਦਾ, ਗੁਰਦੁਆਰਾ ਫਤਿਹਗੜ੍ਹ ਸਾਹਿਬ। ਸਤਿ ਸ਼੍ਰੀ ਅਕਾਲ। ਚਾਹ ਪਾਣੀ ਦਾ ਲੰਗਰ ਛਕ ਕੇ ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਬਿਭਾਨਗੜ੍ਹ ਸਾਹਿਬ। ਬਿਭਾਨਗੜ੍ਹ ਸਾਹਿਬ ਜਾ ਕੇ ਤੁਹਾਨੂੰ ਕਰਵਾਉਂਦੇ ਆ ਦਰਸ਼ਨ ਗੁਰਦੁਆਰਾ ਬਿਭਾਨਗੜ੍ਹ ਸਾਹਿਬ ਦੇ।
ਹੋਏ ਰਹਾ ਸਤਿਗੁਰ। ਨਾਨਕ ਸ਼ਰਨ ਤੁਹਾਰੀਆ, ਨਾਨਕ ਸ਼ਰਨ ਤੁਹਾਰੀਆ, ਏਕੋ ਸਦਾ ਹਜ਼ੂਰ, ਏਕੋ ਸਦਾ ਹਜ਼ੂਰ। ਹਰ ਧੂੜੀ ਲਾਈਐ ਮੈਲ ਗਵਾਈਐ, ਜਨਮ ਮਰਨ ਦੁਖ ਲਾਥੇ, ਜਨਮ ਮਰਨ ਦੁਖ ਲਾਥੇ, ਜਨਮ ਮਰਨ ਜਨਮ ਮਰਨ ਦੁਖ ਲਾਥੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਏ ਜਨਮ।
ਹਾਂਜੀ ਵਾਹਿਗੁਰੂ ਜੀ, ਕੀਤੇ ਹੋਏ ਦਰਸ਼ਨ ਤੁਸੀਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਤੇ ਥੱਲੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦਾ ਥੜਾ ਸਥਾਨ ਬਣਾਇਆ ਹੋਇਆ ਸੀ ਤੇ ਉੱਥੋਂ ਦੇ ਦਰਸ਼ਨ ਵੀ ਕਰਵਾਏ ਹੋਏ ਆ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਬਣਾ ਕੇ ਦਿੱਤੀ ਹੋਈ ਆ, ਕਿਉਂਕਿ ਜ਼ਿਆਦਾ ਉਹਨਾਂ ਦੇ ਵਿੱਚ ਮਤਲਬ ਕੈਮਰਾ ਅਲਾਓ ਨਹੀਂ ਕੀਤਾ ਹੋਇਆ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਨ ਜ਼ਰੂਰ ਕਰਵਾਏ ਆ। ਤੁਸੀਂ ਵੀ ਜਦੋਂ ਫਤਿਹਗੜ੍ਹ ਸਾਹਿਬ ਆਓ, ਗੁਰਦੁਆਰਾ ਬਿਬਾਨਗੜ੍ਹ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਉੱਥੇ ਪੁਰਾਤਨ ਜਿਹੜੀ ਹੰਸਲਾ ਨਦੀ ਜਿਹੜੀ ਵਹਿੰਦੀ ਆ, ਉੱਥੋਂ ਦਾ ਵੀ ਸੰਕੇਤ ਨਿਸ਼ਾਨੀ ਰੱਖੀ ਹੋਈ ਆ ਤੇ ਤੁਸੀਂ ਵੀ ਜ਼ਰੂਰ ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਇਓ। ਨਿਰਾ ਇਹ ਨਹੀਂ ਆ ਕਿ ਬਾਬਾ ਜ਼ੋਰਾਵਰ ਸਿੰਘ ਤੇ ਜਾਂ ਠੰਡਾ ਬੁਰਜ ਜਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਤੇ ਆਪਾਂ ਘਰਾਂ ਨੂੰ ਚੱਲ ਚੱਲੀਏ। ਲਾਗੇ ਲਾਗੇ ਸਾਰੇ ਪੁਰਾਤਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ ਕਰੋ, ਤਾਂ ਜੋ ਆਪਾਂ ਨੂੰ ਇਤਿਹਾਸ ਤੋਂ ਪਤਾ ਲੱਗ ਸਕੇ, ਇਤਿਹਾਸ ਤੋਂ ਜਾਣੂ ਹੋ ਸਕੀਏ ਆਪਾਂ ਕਿ ਕਿਹੜੇ ਸਥਾਨ ਤੇ ਕੀ ਕੀ ਉਹ ਘਟਨਾ ਵਾਪਰੀ ਸੀ। ਤੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਹੁਣ ਠੰਡਾ ਬੁਰਜ ਸਾਹਿਬ ਦੇ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਅਸਥਾਨਾਂ ਦੇ।
ਕਰਨ ਕਾਰਨ ਵਿੱਚ ਸਮਰੱਥ ਹੈ ਆਪ। ਆਪ ਦਾ ਕਾਰਨ ਬਣ ਗਿਆ। ਆਖੋ ਸਤਿਨਾਮ। ਜਿਹਦੇ ਵਿੱਚ ਪਰਮਾਤਮਾ, ਇਹਦੇ ਵਾਸਤੇ ਮਾਇਆ ਕਾਸਤੇ ਨਹੀਂ ਲੱਗਣਾ। ਜਦੋਂ ਹਿਰਦੇ 'ਚ ਪਰਮੇਸ਼ਰ ਦਾ ਪ੍ਰੇਮ ਆ ਗਿਆ, ਨਾਮ ਦਾ ਵਾਸ ਆ ਗਿਆ। ਕੋਈ ਵੇਖਦੇ ਆ ਕਮਲ ਦਾ ਫੁੱਲ ਚਿੱਕੜ ਵਿੱਚ ਹੈ, ਪਰ ਉਹਦੀ ਸੁਗੰਧੀ ਚਿੱਕੜ ਵਰਗੀ ਨਹੀਂ ਹੁੰਦੀ।
ਤਾਂ ਕੋ ਕੇ ਹਾਂ ਕੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੁਮਰੀ ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ, ਤੂੰ ਮੇਰੀ ਤੁਝ ਬਿਨ ਦੂਜਾ ਆਵਰ ਨ ਕੋਈ। ਸਭ ਤੇਰਾ ਖੇਲ ਅਖੜਾ ਜੀਉ, ਸਭ ਸਭ ਤੇਰਾ ਖੇਲ ਅਖੜਾ ਜੀਉ, ਸਭ ਤੇਰਾ।
ਸਭ
ਹਾਂਜੀ ਵਾਹਿਗੁਰੂ ਜੀ, ਕਰਕੇ ਦਰਸ਼ਨ ਆਪਾਂ ਗੁਰਦੁਆਰਾ ਠੰਡਾ ਬੁਰਜ ਸਾਹਿਬ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਅਸਥਾਨਾਂ ਤੇ। ਤੇ ਹੁਣ ਆਪਾਂ ਚੱਲਦੇ ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਅਸਥਾਨਾਂ ਤੇ, ਜਿਹੜਾ ਗੁਰਦੁਆਰਾ ਸਾਹਿਬ ਸਾਈਡ ਤੇ ਸੜਕ ਦੇ ਉੱਤੇ ਸਥਿਤ ਹੈਗਾ ਹੈ। ਉਹਨਾਂ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਚੱਲੇ ਆ ਤੇ ਕਰਵਾਉਂਦੇ ਆ ਤੁਹਾਨੂੰ ਵੀ ਦਰਸ਼ਨ। ਲਾ ਲਾ ਕੇ ਲਾਈਏ। ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਸ੍ਰੀ ਫਤਿਹਗੜ੍ਹ ਸਾਹਿਬ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਗੁਰਦੁਆਰਾ ਸਾਹਿਬ ਬਣਵਾਇਆ ਗਿਆ ਹੈ, ਜਿੱਥੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ ਸੀ। ਉਹਨਾਂ ਦੀ ਧੰਨ ਕਮਾਈ ਨੂੰ ਯਾਦ ਕਰਦੇ ਹੋਇਆ ਇਹ ਪਵਿੱਤਰ ਸਥਾਨ ਸੁਸ਼ੋਭਿਤ ਆ। ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਮਸਾਂ ਹੀ ਪੰਜ ਸੌ ਕੁ ਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸਥਿਤ ਹੈਗਾ ਹੈ। ਕਰਵਾਉਂਦੇ ਆ ਤੁਹਾਨੂੰ ਦਰਸ਼ਨ।
ਸਭਨੀ ਥਾਈ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਜੀ ਜੰਤ ਸਭ ਤੁਧ ਪਾਏ।
ਗੁਰਦੁਆਰਾ ਠੰਡਾ ਬੁਰਜ ਸਾਹਿਬ ਤੋਂ ਚੱਲ ਕੇ ਆਪਾਂ ਪਹੁੰਚ ਚੁੱਕੇ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਸਥਾਨ ਸੰਸਕਾਰ ਕੀਤਾ ਗਿਆ ਸੀ, ਜਿਹੜੀ ਸਭ ਤੋਂ ਮਹਿੰਗੀ ਜਗ੍ਹਾ ਹੈਗੀ ਆ।
ਜੀਉ ਪਿੰਡ ਤੇਰਾ ਸਾਸ, ਹਰਿ ਨਾਨਕ ਦੇਵ ਜੀਉ ਪਿੰਡ ਤੇਰਾ ਸਾਸ, ਗੁਰ ਪਰਮੇਸ਼ਰ ਪੂਜੀਐ, ਮਨ ਤਨ ਲਾਇ, ਮਨ ਤਨ ਲਾਇ ਪਿਆਰ। ਮਨ ਤਨ ਲਾਇ।